ਨਾਭਾ ਹਲਕੇ ਦੇ ਪਿੰਡ ਘਨੌੜਾ ਵਿੱਚ Shiromani Akali Dal ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਪੰਦਰਾਂ ਪਰਿਵਾਰਾਂ ਨੇ Shiromani Akali Dal ਨੂੰ ਜੁਆਇਨ ਕੀਤਾ। ਇਸ ਮੌਕੇ Shiromani Akali Dal ਇੰਚਾਰਜ ਮੱਖਣ ਸਿੰਘ ਲਾਲਕਾ ਨੇ ਕਿਹਾ ਕਿ ਪਿੰਡ ਘਨੌੜਾ ਤੋਂ ਬਿੱਕਰ ਸਿੰਘ ਦਾ ਪਰਿਵਾਰ ਤੇ ਪਿੰਡ ਦੇ ਪੰਚ ਰਜਿੰਦਰ ਸਿੰਘ ਪਹਿਲਾਂ ਅਕਾਲੀ ਦਲ ਦੇ ਪੱਕੇ ਵਰਕਰ ਸਨ, ਫਿਰ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸਨ ਤੇ ਅੱਜ ਉਹਨਾਂ ਨੇ ਆਪਣੀ ਰਿਵਾਇਤੀ ਪਾਰਟੀ ਅਕਾਲੀ ਦਲ ਵਿੱਚ ਘਰ ਵਾਪਸੀ ਕੀਤੀ ਹੈ। ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਹਾਂ ਤੇ ਉਹਨਾਂ ਨੂੰ ਹਰ ਮਾਨ ਸਨਮਾਨ ਦਿੱਤਾ ਜਾਏਗਾ। ਦੱਸ ਦਈਏ ਕਿ Bhagwant Mann ਜਿੱਥੇ ਨਾਭਾ ਪਹੁੰਚੇ ਸਨ, ਉੱਥੇ ਹੀ ਨਾਭਾ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਪੰਦਰਾਂ ਪਰਿਵਾਰਾਂ ਨੇ Shiromani Akali Dal ਨੂੰ ਜੁਆਇਨ ਕਰ ਲਿਆ।
ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ Shiromani Akali Dal ਦਾ ਜਿਹੜੇ ਪੁਰਾਣੇ ਸਾਥੀ ਸੀਗੇ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ Shiromani Akali Dal ਦੀ ਸੇਵਾ ਕੀਤੀ ਔਰ ਪਿਛਲੇ ਸ- ਸਮੇਂ ਦੇ ਵਿੱਚ Shiromani Akali Dal ਤੋਂ ਅ, ਬਾਹਰ ਚਲੇ ਗਏ ਸਨ, ਤੇ ਅੱਜ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਉਸ ਆਪਣੇ ਪੁਰਾਣੇ ਸਾਥੀਆਂ ਨੂੰ ਮਿਲ ਕੇ ਔਰ Shiromani Akali Dal ਇਹਨਾਂ ਨੇ ਜੁਆਇਨ ਕੀਤਾ। ਸਰ ਬਿੱਕਰ ਸਿੰਘ, ਉਹਨਾਂ ਦੀ ਸਾਰੀ ਟੀਮ ਨੇ, ਨੰਬਰਦਾਰ ਜੀ ਨੇ ਤੇ ਸਾਰੇ ਸਾਥੀਆਂ ਨੇ। ਸੋ ਮੈਂ ਇੱਕ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ, ਇਹਨਾਂ ਨੇ ਪਹਿਲਾਂ ਵੀ ਪਰਖਿਆ ਹੋਇਆ ਇਸ ਗੱਲ ਨੂੰ, ਮੈਨੂੰ ਵੀ ਪਰਖਿਆ ਹੋਇਆ ਤੇ Shiromani Akali Dal ਨੂੰ ਵੀ ਪਰਖਿਆ ਹੋਇਆ। ਸੋ ਮੈਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ Shiromani Akali Dal ਤੁਹਾਡੀ ਆਪਣੀ ਪਾਰਟੀ ਹੈ, ਕਿਸੇ ਵੀ ਪੱਖੋਂ ਤੁਹਾਨੂੰ ਕਿਸੇ ਵੀ ਗੱਲ ਦੀ ਘਾਟ ਨਹੀਂ ਆਉਣ ਦਿੱਤੀ ਜਾਊ, ਕਿਉਂਕਿ Shiromani Akali Dal ਹੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਹੋਣਗੇ ਤਾਂ ਦੇਸ਼ ਦੀਆਂ ਵੱਡੀਆਂ ਤਾਕਤਾਂ ਨਾਲ ਵੀ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨ ਦੀ ਸਮਰੱਥਾ ਰੱਖਦੇ ਨੇ। ਸੋ ਅਸੀਂ ਸਾਰੇ Shiromani Akali Dal ਦੇ ਜਿੰਨੇ ਵੀ ਮੇਰੇ ਨਾਲ ਲੀਡਰ ਆਏ ਨੇ, ਸਾਡੇ ਨ- ਨਾਨੋਕੀ ਸਾਹਿਬ ਜੋਗੀ ਜੀ ਆਏ ਨੇ, ਰਣਜੀਤ ਸਿੰਘ ਜੀ ਆਏ ਨੇ, ਸਾਰੇ ਸ- ਜਥੇਦਾਰ ਸਾਹਿਬਾਨ ਆਏ ਨੇ, ਪਰਨ ਜੀ ਆਏ ਨੇ। ਸੋ ਸਾਰੇ ਅਸੀਂ ਆਪਣੇ ਸਾਥੀਆਂ ਨੂੰ welcome ਕਰਨ ਵਾਸਤੇ ਆਏ ਹਾਂ ਤੇ ਇਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਸਾਥੀਆਂ ਨਾਲ ਸਾਰੇ ਸਾਥੀ ਬਣ ਕੇ ਇੱਕ ਇੱਕ ਦੂਜੇ ਨਾਲ ਅ, ਕੜੀ ਨਾਲ ਕੜੀ ਜੋੜ ਕੇ ਤਗੜੇ ਹੋ ਕੇ Shiromani Akali Dal ਦੀ ਜਿੱਤ ਕਰਾਵਾਂਗੇ। ਸੋ ਮੈਂ welcome ਕਰਦਾ ਸਾਰੇ ਵੀਰਾਂ ਨੂੰ ਆਪਣਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਅਸੀਂ ਪਹਿਲਾਂ ਆਮ ਆਦਮੀ ਪਾਰਟੀ ਸੀ, ਪਹਿਲਾਂ ਉਦੋਂ ਅਕਾਲੀ ਦਲ 'ਚ ਹੀ ਵੀਹ ਸਾਲ ਲਗਾਤਾਰ ਕੰਮ ਕਰਦੇ ਰਹੇ। ਅਸੀਂ ਪਹਿਲਾਂ ਵੀ ਲਾਲਕਾ ਸਾਹਿਬ ਨਾਲ ਕਰ ਚੱਲਦੇ ਸੀ, ਹੁਣ ਵੀ ਚੱਲਦੇ ਹਾਂ, ਚੱਲਦੇ ਰਹਾਂਗੇ ਜੀ।
ਮੈਂ ਰਜਿੰਦਰ ਸਿੰਘ ਖਨੌੜਾ। ਅਸੀਂ ਪਹਿਲਾਂ ਬਹੁਤ ਲੰਮੇ ਸਮੇਂ ਤੋਂ Shiromani Akali Dal ਨਾਲ ਚੱਲਦੇ ਆਏ ਸੀਗੇ। ਕੁਝ ਗਿੱਲੇ ਸ਼ਿਕਵੇ ਹੋਣ ਕਰਕੇ ਅਸੀਂ ਪਾਰਟੀ ਛੱਡ ਕੇ ਅਸੀਂ ਆਪ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ। ਸਾਨੂੰ ਉਹਨਾਂ ਦੀਆਂ ਗਤੀਵਿਧੀਆਂ ਕੁਛ ਕੋਈ ਵਿਚਾਰਧਾਰਾ ਵਧੀਆ ਨਹੀਂ ਲੱਗੀ, ਇਸ ਕਰਕੇ ਅਸੀਂ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਹੇਠ ਘਰ ਵਾਪਸੀ ਕੀਤੀ ਹੈ ਅਤੇ Shiromani Akali Dal ਵਿੱਚ ਦੁਬਾਰਾ ਸ਼ਾਮਲ ਹੋਏ ਹਾਂ ਅਤੇ ਲਾਲਕਾ ਸਾਹਿਬ ਨੂੰ ਪੂਰਨ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਦੀ ਤਰ੍ਹਾਂ ਵੀ ਪੂਰਾ Shiromani Akali Dal ਦਾ ਸਾਥ ਦੇਵਾਂਗੇ, ਵੱਧ ਚੜ੍ਹ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।